ਜੈਤ ਸ੍ਰੀ ਮਹਲਾ ਚੌਥਾ ਜਨ ਹਰ ਹਿਰਦੇ ਨਾਮ ਨਵਸਿਓ ਤਿਨ ਮਾਤ ਕੀਜੇ ਹਰ ਬਾਂਝਾ ਜਨ ਹਰ ਹਿਰਦੇ ਨਾਮ ਨਵਸਿਓ ਤਿਨ ਮਾਤ ਕੀਜੇ ਹਰ ਬਾਂਝਾ ਤਿਨ ਸੁਝੀ ਦੇਹ ਫਿਰੇ ਬਿਨ ਨਾਵ ਓਏ ਖੱਪ ਖੱਪ ਮੂਏ ਕਰਾਂਝਾ ਮੇਰੇ ਮਨ ਜਪ ਰਾਮ ਨਾਮ ਹਰ ਮਾਝਾ ਹਰ ਹਰ ਕਿਰਪਾਲ ਕਿਰਪਾ ਪ੍ਰਵਤ ਧਾਰੀ ਗੁਰ ਗਿਆਨ ਦਿਓ ਮਨ ਸਮਝਾ ਰਹਾ ਹਰ ਕੀਰਤ ਕਾਲ ਯੁਗ ਪਦ ਉਤਮ ਹਰ ਪਾਈਏ ਸਤਗੁਰ ਮਾਝਾ ਹਉ ਬਲੇ ਹਾਰੀ ਸਤਗੁਰ ਆਪਣੇ ਜਿਨ ਗੁਪਤ ਨਾਮ ਪਰਗਾਝਾ ਦਰਸ਼ਨ ਸਾਦ ਮਿਲੇ ਹੋ ਬੜ ਭਾਗੀ ਸਭ ਕਿਲਵਿਖ ਗਏ ਗਵਾਜਾ ਸਤਗੁਰ ਸਾ ਪਾਇਆ ਵੱਡ ਦਾਣਾ ਹਰ ਪੀਏ ਬਹੁ ਗੁਣ ਸਾਝਾ ਜਿਨ ਕੋ ਕਿਰਪਾ ਕਰੀ ਜਗ ਜੀਵਨ ਹਰ ਔਰ ਧਾਰਿਓ ਮਨ ਮਾਝਾ ਧਰਮ ਰਾਏ ਦਰ ਕਾਗਰ ਫਾਰੇ ਜਨ ਨਾਨਕ ਲੇਖਾ ਸਮਝਾ ਰਮਰਾਏ ਦਰ ਕਾਗਰ ਫਾਰੇ ਜਨ ਨਾਨਕ ਲਿਖਾ ਸਮਝਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ